ਕਾਂਗਰਸ ਦੇ ਵੱਡੇ ਲੀਡਰ ਸੁਖਜਿੰਦਰ ਰੰਧਾਵਾ ਦੇ ਪੁੱਤਰ ਨੂੰ ਜਿਹੜਾ ਜੱਗੂ ਭਗਵਾਨਪਰੀਆ ਉਸ ਦੇ ਵੱਲੋਂ ਜਾਨੋਂ ਮਾਰਨ ਦੀ ਧਮਕੀ ਮਿਲਦੀ ਹੈ ਅਤੇ ਇਹ ਜਿਹੜੀ ਧਮਕੀ ਹੈ ਇਸ ਦੇ ਪਿੱਛੇ ਜਿਹੜੇ ਨੇ ਉਹ ਸੁਖਜਿੰਦਰ ਰੰਧਾਵਾ ਜਾਂ ਕਾਂਗਰਸੀ ਵੀ ਉਹਨੇ ਹੀ ਜ਼ਿੰਮੇਵਾਰ ਨੇ ਕਿਉਂਕਿ ਉਸ ਟਾਈਮ ਜਿਹੜਾ ਜੇਲ੍ਹ ਦੇ ਵਿੱਚ ਜਿਹੜਾ ਜੱਗੂ ਭਗਵਾਨਪਰੀਆ ਹੁੰਦਾ ਸੀ ਉਸ ਦੀ ਜਿਹੜੀ ਮਾਤਾ ਹੈ ਉਸ ਨੂੰ ਤੁਹਾਡੇ ਕਾਰਜਕਾਲ ਦੌਰਾਨ ਸਰਪੰਚ ਬਣਾਇਆ ਗਿਆ ਤੇ ਤੁਹਾਡੇ ਕਾਰਜਕਾਲ ਦੌਰਾਨ ਜਦੋਂ ਤੁਸੀਂ ਜੇਲ੍ਹ ਮੰਤਰੀ ਸੀ ਤਾਂ ਉੱਥੋਂ ਜੱਗੂ ਭਗਵਾਨਪੁਰੀਆ ਵੀਡੀਓ ਕਾਲ ਦੇ ਰਾਹੀਂ ਕਿਸੇ ਨਾ ਕਿਸੇ ਨੂੰ ਫਰੋਤੀਆਂ ਦਿੰਦਾ ਸੀ ਤਾਂ ਤੁਸੀਂ ਕਿੱਥੇ ਸੀ ਜਦੋਂ ਮੁਖਤਿਆਰ ਅंसारी ਨੂੰ ਪੰਜਾਬ ਜੇਲ੍ਹ ਦੇ ਵਿੱਚ ਰੱਖਿਆ ਤਾਂ ਤੁਸੀਂ ਕਿੱਥੇ ਸੀ ਤੁਸੀਂ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਨੇ ਅਤੇ ਇਹ ਜਿਹੇ ਗੈਂਗਸਟਰਾਂ ਨੂੰ ਤੁਸੀਂ ਹੀ ਪਾਲਿਆ ਹੈ ਅਤੇ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਧਮਕੀਆਂ ਦੇ ਰਹੇ ਨੇ ਜਾਂ ਜਿਹੜੇ ਹੁਣ ਵੱਡੇ ਲੀਡਰਾਂ ਤੱਕ ਜਾਂ ਉਹਨਾਂ ਦੇ ਘਰਾਂ ਤੱਕ ਪਹੁੰਚ ਗਏ ਨੇ ਉਹਨਾਂ ਨੂੰ ਉਸੀਂ ਨਕੇਲ ਪਾਵੋ ਤੇ ਉਹਨਾਂ ਦੇ ਨਾਲ ਸ਼ਕਤੀ ਨਾਲ ਨਜਿੱਠੋ ਕੀ ਕਹਿਣਾ ਅਰਸ਼ਦੀਪ ਕਲੇਰ ਦਾ ਉਹ ਤੁਹਾਨੂੰ ਦਿਖਾਉਨੇ ਆਂ ਦੇਖੋ ਸੁਖੀ ਰੰਦਾਵਾ ਸਾਹਿਬ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ بیٹے ਨੂੰ ਜੱਗੂ ਭਗਵਾਨਪੁਰੀਏ ਨੇ ਜਾਨੋਂ ਮਾਰਨ ਦੀ ਤਬਦੀ ਦਿੱਤੀ ਹੈ ਇਹ ਬੇਹਦ ਮੰਦ ਭਾਗੀ ਘਟਨਾ ਹੈ ਉਹਦੇ ਸਾਡਾ ਭਰਾ ਹੈ ਇਸ ਗੱਲ ਦੀ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਪਰ ਨਾਲ ਹੀ ਮੇਰਾ ਸੁਖੀ ਰੰਦਾਵਾ ਸਾਹਿਬ ਨੂੰ ਸਵਾਲ ਹੈ ਕਿ ਇਹ ਹਾਲਾਤ ਉਰੇ ਤੱਕ ਪਹੁੰਚੇ ਕਿਉਂ ਇਹ ਹਾਲਾਤਾਂ ਉਰੇ ਤੱਕ ਲੈ ਕੇ ਕਿਤੇ ਆਪਾ ਆ ਨਹੀ ਆਏ ਕਿਉਂਕਿ ਸੁਖੀ ਰੰਦਾਵਾ ਸਾਹਿਬ ਤਾਂ ਲਗਾਤਾਰ ਤੁਸ਼ਤ ਪਨਾਹੀ ਕਰਦੇ ਰਹੇ ਨੇ ਰੰਦਾਵਾ ਸਾਹਿਬ ਜੱਗੂ ਭਗਵਾਨਪੁਰੀਏ ਦੀ ਮਾਤਾ ਜੀ ਨੂੰ ਸਰਪੰਚ ਕਿਹਨੇ ਬਣਾਇਆ ਕਿਹੜੀ ਸਰਕਾਰ ਦੇ ਵਿੱਚੋਂ ਸਰਪੰਚ ਬਣੀ ਔਰ ਜਦੋਂ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਬੰਦ ਸੀ ਤੁਸੀਂ ਜੇਲ੍ਹ ਮੰਤਰੀ ਸੀ ਤੇ ਸ਼ਰਿਆਮ ਜੇਲ੍ਹ ਦੇ ਵਿੱਚੋਂ ਫਰੋਤੀ ਦੀਆਂ ਵੀਡੀਓ ਕਾਲਾਂ ਜਾਂਦੀਆਂ ਸੀ ਉਦੋਂ ਤੁਸੀਂ ਬਤੌਰ ਜੇਲ੍ਹ ਮੰਤਰੀ ਕਿਉਂ ਨਹੀਂ ਕਾਰਵਾਈ ਕੀਤੀ ਮੈਂ ਥੋੜਾ ਜਿਹਾ ਹੋਰ ਤੁਹਾਨੂੰ ਕਈ ਚੀਜ਼ਾਂ ਯਾਦ ਕਰਾਵਾਂ ਕਿ ਤੁਹਾਡੇ ਰਾਜ ਦੇ ਵਿੱਚ ਢਿਲਵਾ ਸਰਪੰਚ ਦਾ ਕਤਲ ਹੋਇਆ ਸੀ ਅਕਾਲੀ ਸਰਪੰਚ ਦਾ ਉਹਦੇ ਲਈ ਵੀ ਜਗੂ ਭਗਵਾਨਪੁਰੀਆ ਜ਼ਿੰਮੇਵਾਰ ਸੀ ਔਰ ਕੱਲਾ ਇੱਕ ਸਰਪੰਚ ਦੀ ਉਸ ਦੌਰਾਨ ਬੜੇ ਕਤਲ ਤੁਹਾਡੇ ਏਰੀਆ ਚ ਮਤਲਬ ਪੰਜਾਬ ਚ ਤਾਂ ਹੋ ਹੀ ਰਹੇ ਸੀ ਸਪੈਸਿਫਿਕ ਤੁਹਾਡੇ ਏਰੀਆ ਦੇ ਵਿੱਚ ਹੋਇਆ ਉਦੋਂ ਤਾਂ ਆਪਾਂ ਬਤੌਰ ਮੰਤਰੀ ਪੂਰੇ ਪਾਵਰਫੁਲ ਸੀ ਆਪਾਂ ਕਿਉਂ ਨਹੀਂ ਕਾਰਵਾਈ ਕੀਤੀ ਔਰ ਗੈਂਗਸਟਰਾਂ ਦੀ ਤੁਸੀਂ ਤੇ ਕਾਂਗਰਸ ਨੇ ਰੱਜ ਕੇ ਪੁਸ਼ਤ ਪਨਾਈ ਕੀਤੀ ਹੈ ਮੁਖ्तार ਅंसारी ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਕਿਨੇ ਰੱਖਿਆ ਔਰ ਕੱਲਾ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਸਹੂਲਤਾਂ ਵੀ ਦਿੱਤੀਆਂ ਤੇ ਕਾਂਗਰਸ ਦੀ ਸਰਕਾਰ ਨੇ ਔਰ ਤੁਸੀਂ ਬਤੌਰ ਜੇਲ੍ਹ ਮੰਤਰੀ ਸੁਪਰੀਮ ਕੋਰਟ ਤੱਕ ਡਿਫੈਂਡ ਕੀਤਾ ਕਿ ਅਥੀ ਮੁਖ्तार ਅंसारी ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣਾ ਤੇ ਇਹ ਹਾਲਾਤ ਅੱਜ ਇਸੇ ਗੱਲਾਂ ਕਰਕੇ ਪਹੁੰਚੇ ਨੇ ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਗਈ ਕਿ ਅੱਜ ਇਹ ਤੁਹਾਡੇ ਆਪਣੇ ਘਰਾਂ ਤੱਕ ਪਹੁੰਚ ਗਏ ਨੇ ਮੈਂ ਸੁਖੀ ਦੰਦਾਵਾ ਸਾਹਿਬ ਤੁਹਾਨੂੰ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਕਹਿਣਾ ਚਾਹੁੰਦਾ ਕਿ ਜਦੋਂ ਤਾਂ ਦੂਜੇ ਦੇ ਘਰ ਦੇ ਵਿੱਚ ਅੱਗ ਲੱਗੀ ਸੀ ਉਦੋਂ ਤੁਹਾਨੂੰ ਬਸੰਤਰ ਲੱਗਦੀ ਸੀ ਅੱਜ ਜਦੋਂ ਸੇਕ ਤੁਹਾਡੇ ਆਪਣੇ ਘਰ ਤੱਕ ਪਹੁੰਚਿਆ ਫਿਰ ਤੁਹਾਨੂੰ ਅਹਿਸਾਸ ਹੋਇਆ ਕਿ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਮੈਂ ਬਿਲਕੁਲ ਵੀ ਇਹੀ ਜਿਹੜੀਆਂ ਜਿਹੜੀਆਂ ਧਮਕੀਆਂ ਨੇ ਜੀ ਸਪੋਰਟ ਨਹੀਂ ਕਰਦਾ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਕਿਸੇ ਨੇਤਾ ਦੇ ਬੱਚਿਆਂ ਤੱਕ ਇਹ ਗੈਂਗਸਟਰਾਂ ਦੀ ਐਡੀ ਹਿੰਮਤ ਪਹੁੰਚ ਗਈ ਕਿ ਉਹਨਾਂ ਦੇ ਬੱਚਿਆਂ ਨੂੰ ਜਾ ਕੇ ਧਮਕਾਉਣ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਪੰਜਾਬ ਸਰਕਾਰ ਨੂੰ ਇਹ ਚੀਜ਼ਾਂ ਨੂੰ ਬਹੁਤ ਸਖਤੀ ਦੇ ਨਾਲ ਡੀਲ ਕਰਨਾ